ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਕੁਦਰਤੀ ਖੇਤੀ ਕਿਸਾਨ ਗੁਰਮਿੱਤਰ ਸਿੰਘ। ਕਿਸਾਨ ਵੀਰ ਦਾ ਕਮੈਂਟ ਸੀ ਵੀ ਆਪਾਂ ਨੂੰ ਕੁਦਰਤੀ ਖੇਤੀ ਸ਼ੁਰੂਆਤ ਤੇ ਕਿਹੜੇ ਰੁੱਖ ਲਾਉਣੇ ਚਾਹੀਦੇ ਨੇ। ਜਦੋਂ ਵੀ ਆਪਾਂ ਨੇ ਸ਼ੁਰੂਆਤ ਕਰਨੀ ਆ, ਆਪਾਂ ਉਸ ਹਿਸਾਬ ਨਾਲ ਰੁੱਖ ਲਾਈਏ ਵੀ ਜਿਹੜੇ ਆਪਣੇ ਕੋਲ 12 ਮਹੀਨੇ ਫਰੂਟ ਰਹੇ। ਸੋ ਉਸ ਤਰ੍ਹਾਂ ਆਪਾਂ ਰੁੱਖਾਂ ਦਾ ਡਿਜ਼ਾਈਨ ਕਰ ਸਕਦੇ ਹਾਂ। ਜਿਹੜਾ ਰੁੱਖਾਂ ਦਾ ਡਿਜ਼ਾਈਨ ਹੈ, ਆਪਣੀ ਜਗ੍ਹਾ ਦੇ ਹਿਸਾਬ ਨਾਲ, ਖੇਤ ਦੇ ਹਿਸਾਬ ਨਾਲ। ਆਪਾਂ ਨੇ ਜ਼ਿਆਦਾ ਧਿਆਨ ਸਿਆਲ ਦੀ ਰੁੱਤ ਦੇ ਵਿੱਚ, ਉਹ ਸੂਰਜ ਇੱਕ ਸਾਈਡ ਤੋਂ ਲੰਘਦਾ, ਉਸ ਹਿਸਾਬ ਨਾਲ ਕਰਨਾ ਵੀ ਜਿਹੜੀ ਸਾਈਡ ਤੋਂ ਸਿਆਲ ਦੇ ਵਿੱਚ ਰੌਸ਼ਨੀ ਪੈਂਦੀ ਆ, ਉਹ ਸਾਈਡ ਆਪਾਂ ਨੇ ਰੁੱਖ ਛੋਟੇ ਰੱਖਣੇ ਆ। ਜੇ ਆਪਣੇ ਖੇਤ ਦੇ ਉਹ ਸਾਈਡ ਵੱਡੇ ਰੁੱਖ ਆ ਗਏ ਤਾਂ ਸਿਆਲ ਦੇ ਵਿੱਚ ਅੱਗੇ ਪਿੱਛੇ ਛੋਟੇ ਰੁੱਖ ਆ ਗਏ ਤਾਂ ਉਹਨਾਂ ਨੂੰ ਧੁੱਪਾਂ ਨਹੀਂ ਮਿਲਣੀ, ਤੇ ਧੁੱਪਾਂ ਬੜੀ ਜ਼ਰੂਰੀ ਹੁੰਦੀ ਹੈ ਸਾਰੇ ਪੌਦਿਆਂ ਲਈ। ਗਰਮੀ ਸਰਦੀ ਜਿੰਨੀ ਇਹਨਾਂ ਨੂੰ ਧੁੱਪਾਂ ਮਿਲਦੀ ਆ, ਉਨੀ ਉਹ ਜ਼ਿਆਦਾ ਖੁਰਾਕ ਧੁੱਪਾਂ ਚੋਂ, ਹਵਾ ਚੋਂ ਲੈਂਦੇ ਨੇ ਤੇ ਸੂਰਜ ਦੀ ਰੌਸ਼ਨੀ ਤੋਂ ਆਪਣੇ ਆਪ ਦਾ ਵਾਧਾ ਕਰਦੇ ਨੇ ਤੇ ਵਧੀਆ ਕੁਆਲਿਟੀ ਦੇ ਫਲ ਤਿਆਰ ਹੁੰਦੇ ਨੇ। ਬਾਕੀ ਇਹ ਹੈ ਵੀ ਆਪਾਂ ਨੂੰ ਆਪਣੀ ਰਸੋਈ ਦੇ ਹਿਸਾਬ ਨਾਲ ਹਰੇਕ ਤਰ੍ਹਾਂ ਦਾ ਫਲਦਾਰ ਬੂਟਾ ਲਾਉਣਾ ਚਾਹੀਦਾ। ਆਪਾਂ ਨੂੰ ਉਹ ਬੂਟਿਆਂ ਦਾ ਪਤਾ ਹੋਣਾ ਚਾਹੀਦਾ ਵੀ ਕਿਹੜੇ ਬੂਟੇ ਘੱਟ ਪਾਣੀ ਵਾਲੇ ਨੇ, ਕਿਹੜੇ ਵੱਧ ਪਾਣੀ ਵਾਲੇ ਨੇ। ਜਿਵੇਂ ਕੰਡੇਦਾਰ ਹੋ ਗਏ, ਬਿੱਲ ਹੋ ਗਏ, ਅਨਾਰ ਹੋ ਗਿਆ ਤੇ ਨਿੰਬੂ ਜਾਤੀ ਵੀ ਘੱਟ ਪਾਣੀ ਮੰਗਦੀ ਹੈ। ਬਹੁਤ ਸਾਰੇ ਪੌਦੇ ਨੇ ਜਿਹੜੇ ਵੱਧ ਪਾਣੀ ਨਾਲ ਵੀ ਸਾਰ ਲੈਂਦੇ ਨੇ, ਘੱਟ ਨਾਲ ਵੀ ਸਰ ਜਾਂਦਾ। ਉਹਨਾਂ ਵਿੱਚ ਆਪਣੇ ਖੇਤ ਵਿੱਚ ਉੱਗਿਆ ਹੋਇਆ ਅੰਬ ਹੈ, ਉਹ ਸੋਕਾ ਵੀ ਝੱਲ ਸਕਦਾ ਤੇ ਬੇਹਿਸਾਬਾ ਪਾਣੀ ਵੀ ਝੱਲ ਸਕਦਾ, ਕਿਉਂਕਿ ਪਾਣੀ ਆਪਣੇ ਝੋਨੇ ਦੀਆਂ ਵੱਟਾਂ 'ਤੇ ਵੀ ਖੜ੍ਹਾ, ਵੱਟਾਂ ਦੇ ਉੱਤੇ ਵੀ ਆਪਾਂ ਅੰਬ ਦੇ ਰੁੱਖ ਨੂੰ ਖੜ੍ਹਾ ਦੇਖ ਸਕਦੇ ਹਾਂ। ਤੇ ਖਾਸ ਗੱਲ ਹੈ ਵੀ ਆਪਾਂ ਨੂੰ ਮੇਰੇ ਹਿਸਾਬ ਨਾਲ ਜੇ ਕੁਦਰਤੀ ਖੇਤੀ ਆ ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਨਿੰਬੂ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ, ਨਿੰਬੂ ਜਾਤੀ, ਕਿਉਂਕਿ ਇਸ ਨਿੰਬੂ ਜਾਤੀ ਦੇ ਵਿੱਚ ਜੋ ਨਿੰਬੂ ਨੇ ਇਹਨਾਂ ਦਾ ਤਕਰੀਬਨ ਰੇਟ ਵਧੀਆ ਰਹਿਣ ਲੱਗ ਗਿਆ। ਇੱਕ ਇਹਨੂੰ ਪੰਛੀ ਘੱਟ ਖਾਂਦੇ ਨੇ ਜਾਂ ਖਾਂਦੇ ਹੀ ਨਹੀਂ ਹੈਗੇ। ਹਾਂ, ਚੋਰੀ ਹੋ ਜਾਂਦੀ ਆ, ਉਹਨੂੰ ਆਪਾਂ ਇੰਨਾ ਰੋਕ ਵੀ ਨਹੀਂ ਸਕਦੇ ਕਿਉਂ ਚੋਰੀ ਤਾਂ ਹੁੰਦੀ ਓ ਰਹਿਣੀ ਆ, ਪਰ ਫਿਰ ਵੀ ਚੋਰ ਓਨਾ ਜ਼ਿਆਦਾ ਨਹੀਂ ਲਿਜਾ ਸਕਦਾ, ਪਰ ਪੰਛੀ ਵੱਧ ਨੁਕਸਾਨ ਕਰ ਦਿੰਦੇ ਨੇ। ਨਿੰਬੂ ਜਾਤੀ ਦੇ ਵਿੱਚ ਆਪਾਂ ਨੂੰ ਨਿੰਬੂ ਸਕੰਜਵੀ ਲਈ, ਅਚਾਰ ਲਈ ਤੇ ਵਿਆਹ ਸ਼ਾਦੀਆਂ ਸਲਾਦ ਲਈ ਇਹਦੀ ਕਾਫੀ ਮੰਗ ਰਹਿੰਦੀ ਆ। ਤੇ ਨਿੰਬੂ ਦਾ ਰੇਟ ਵੀ ਕਈ ਵਾਰੀ ਬਹੁਤ ਜ਼ਿਆਦਾ ਵੱਧ ਜਾਂਦਾ, 200 ਰੁਪਏ ਕਿਲੋ ਤੱਕ ਹੋ ਜਾਂਦਾ। ਪਰ ਆਪਾਂ ਆਪਣੀ ਰਸੋਈ ਦੇ ਹਿਸਾਬ ਨਾਲ ਕੁਦਰਤੀ ਖੇਤੀ 'ਚ ਨਿੰਬੂ ਦਾ ਬਾਗ ਲਾਉਂਦੇ ਹਾਂ ਤਾਂ ਆਪਣੇ ਘਰ ਲਈ ਅਚਾਰ ਜਾਂ ਵੇਚਣ ਲਈ ਅਚਾਰ ਵੀ ਹੋ ਜਾਂਦਾ। ਤੇ ਗੁਣਕਾਰੀ ਪੌਦਾ ਜੀ, ਇਹਦੀ ਜ਼ਰੂਰਤ ਆ ਆਪਣੇ ਮੌਸਮ ਦੇ ਹਿਸਾਬ ਨਾਲ। ਸੋ ਇਸੇ ਤਰ੍ਹਾਂ ਆਪਣੇ ਫਰੂਟ ਦੇ ਵਿੱਚ ਵੀ ਬਹੁਤ ਸਾਰੇ ਫਰੂਟ ਨੇ ਜਿਹੜੇ ਛੇਤੀ ਫਲ ਦੇਣ ਲੱਗ ਜਾਂਦੇ ਨੇ, ਉਹ ਲਾਉਣੇ ਚਾਹੀਦੇ ਨੇ। ਕੁਝ ਰੁੱਖ ਵੱਡੇ ਹੁੰਦੇ ਨੇ, ਲੱਕੜ ਵਾਲੇ ਵੀ ਹੁੰਦੇ ਨੇ, ਬਾਂਸ ਵਗੈਰਾ। ਜਾਣੀ ਆਪਾਂ ਨੂੰ ਆਪਣੇ ਖੇਤ ਵਿੱਚ ਇੰਨੇ ਜ਼ਿਆਦਾ ਪੌਦੇ ਲਾਉਣੇ ਚਾਹੀਦੇ ਨੇ ਜਿਹੜੇ ਦੇਸੀ ਕਿਸਮਾਂ ਦੇ ਹੋਣ, ਕਿਉਂਕਿ ਜਿਹੜਾ ਪੌਦਾ ਸੋਕਾ ਝੱਲ ਸਕਦਾ ਉਹ ਪੌਦਾ ਹਨੇਰੀਆਂ ਨਾਲ ਨਹੀਂ ਡਿੱਗਦਾ, ਕਿਉਂਕਿ ਆਪਣੀ ਜੜ ਪ੍ਰਣਾਲੀ ਮਜ਼ਬੂਤ ਕਰ ਲੈਂਦਾ। ਅਤੇ ਬਾਕੀ ਜਿਹੜੇ ਬੀਜ ਤੋਂ ਤਿਆਰ ਪੌਦੇ ਨੇ, ਉਹ ਫਲ ਭਾਵੇਂ ਲੇਟ ਦਿੰਦੇ ਨੇ, ਪਰ ਉਹ ਜੜ ਪ੍ਰਣਾਲੀ ਜ਼ਿਆਦਾ ਮਜ਼ਬੂਤ ਕਰ ਲੈਂਦੇ ਨੇ ਅਤੇ ਉਹਨਾਂ ਦਾ ਟੁੱਟਣ ਦੇ ਚਾਂਸ ਵੀ ਘੱਟ ਹੁੰਦੇ ਨੇ ਅਤੇ ਉਹ ਲੰਬੀ ਉਮਰ ਭੋਗ ਲੈਂਦੇ ਨੇ। ਜਿਵੇਂ ਅੰਬ ਹੈ, ਗੁਠਲੀ ਵਾਲਾ ਅੰਬ ਬਹੁਤ ਲੰਬੀ ਉਮਰ ਭੋਗ ਸਕਦਾ। ਜਿਹੜੇ ਗ੍ਰਾਫਟਡ ਨੇ, ਉਹ ਇੰਨਾ ਜ਼ਿਆਦਾ ਉਤਪਾਦਨ ਦੇ ਦਿੰਦੇ ਨੇ ਵੀ ਉਹ 20 ਸਾਲ, 40 ਸਾਲ, ਕੁਛ ਇਸ ਤਰ੍ਹਾਂ ਦੀ ਉਮਰ ਹੁੰਦੀ ਹੈ ਉਹਨਾਂ ਦੀ। ਉਹ ਤੁਹਾਨੂੰ ਉਤਪਾਦਨ ਬਹੁਤ ਛੇਤੀ ਦਿੰਦੇ ਨੇ ਅਤੇ ਵੱਧ ਮਾਤਰਾ 'ਚ ਦਿੰਦੇ ਨੇ। ਇਸ ਲਈ ਅੱਜ ਸਮੇਂ ਦੀ ਲੋੜ ਹੈ ਵੀ ਆਪਣੇ ਜਿਹੜੀ ਡਿਮਾਂਡ ਆ, ਉਸ ਹਿਸਾਬ ਨਾਲ ਚੀਜ਼ਾਂ ਬੀਜੀਆਂ ਜਾਂਦੀਆਂ ਨੇ, ਪਰ ਦੇਸੀ ਪੌਦਿਆਂ ਦੇ ਵਿੱਚ ਜੋ ਗੁਣ ਨੇ ਉਹ ਵੱਖਰੇ ਨੇ। ਸੋ ਬਹੁਤ ਸਾਰੇ ਪੌਦੇ ਨੇ ਆਪਣੇ ਜਿਹੜੇ ਇਸ ਖੇਤੀ ਵਿੱਚ ਆਪਾਂ ਨੂੰ ਜ਼ਰੂਰੀ ਨੇ, ਕਿਉਂਕਿ ਜੇ ਕੁਦਰਤੀ ਖੇਤੀ ਸ਼ੁਰੂ ਕਰ ਲਈ, ਆਪਣੇ ਕੋਲ ਇੱਕ ਵੀ ਰੁੱਖ ਨਹੀਂ, ਤਾਂ ਉਸ ਦਾ ਸਿੱਧਾ ਹੀ ਇਹ ਹੋਊਗਾ ਵੀ ਆਪਣੇ ਖੇਤਾਂ ਵਿੱਚ ਕੀੜਿਆਂ ਦੀ ਸਮੱਸਿਆ ਪੂਰੀ ਰਹੂਗੀ, ਕੀਟ ਕੰਟਰੋਲ ਕਰਨਾ ਮੁਸ਼ਕਲ ਹੋ ਜਾਊਗਾ, ਕਿਉਂਕਿ ਪੌਦਿਆਂ ਨਾਲ ਪੰਛੀ ਜੁੜੇ ਹੋਏ ਨੇ। ਜਦੋਂ ਪੰਛੀ ਨੇ ਤਾਂ ਖੇਤ ਵਿੱਚ ਬਹੁਤ ਸਾਰੇ ਜਿਹੜੇ ਕੀੜੇ ਆਪਾਂ ਨੂੰ ਦੀਂਹਦੇ ਵੀ ਨਹੀਂ ਹੈਗੇ, ਉਹ ਵੀ ਕੰਟਰੋਲ ਕਰਦੇ ਰਹਿੰਦੇ ਨੇ, ਕਿਉਂਕਿ ਇਹਨਾਂ ਨੇ ਰੁੱਖ ਤੋਂ ਬੈਠ ਕੇ ਥੱਲੇ ਨਿਸ਼ਾਨਾ ਲਾਉਣਾ, ਕੀਟ ਚੱਕਣਾ, ਕਿਉਂਕਿ ਉਹਦਾ ਤਾਂ ਭੋਜਨ ਹੈ। ਇਸ ਤਰ੍ਹਾਂ ਉਹ ਕੀਟ ਕੰਟਰੋਲ ਕਰਦੇ ਨੇ। ਅਤੇ ਪੌਦਿਆਂ ਦੀ ਖਾਸੀਅਤ ਇੱਕ ਹੋਰ ਹੈ ਵੀ ਇਹਨਾਂ ਦੇ ਜਿਹੜੇ ਜੜ੍ਹਾਂ ਨੇ ਬਹੁਤ ਡੂੰਘਾਈ ਤੱਕ ਚਲੇ ਜਾਂਦੀਆਂ ਨੇ, ਧਰਤੀ ਦੇ ਥੱਲਿਓਂ ਵੀ ਤੱਤ ਖਿੱਚਦੇ ਨੇ ਇਹ। ਸੋ ਉੱਪਰ ਆਉਂਦੇ ਨੇ ਪੱਤੇ ਡਿੱਗਦੇ ਨੇ ਅਤੇ ਉਹ ਹੇਠੋਂ ਖਿੱਚੇ ਹੋਏ ਤੱਤ ਪੱਤੇ ਦੇ ਰੂਪ 'ਚ, ਮਲਚਿੰਗ ਦੇ ਰੂਪ 'ਚ ਜਾਂ ਸਮਾਂ ਆਉਣ 'ਤੇ ਆਪਣੇ ਖੇਤ 'ਚੋਂ ਮਿੱਟੀ 'ਚ ਮਿਲਦੇ ਰਹਿੰਦੇ ਨੇ। ਬਾਕੀ ਜਦੋਂ ਛਾਵਾਂ ਰਹਿੰਦੀ ਆ ਖੇਤ ਵਿੱਚ ਤਾਂ ਸੂਰਜ ਦੀਆਂ ਸਿੱਧੀਆਂ ਕਿਰਨਾਂ ਧਰਤੀ ਤੱਕ ਨਹੀਂ ਪਹੁੰਚਦੀਆਂ ਅਤੇ ਉਹ ਨਮੀ ਬਣੀ ਰਹਿੰਦੀ ਆ। ਸੋ ਬਹੁਤ ਸਾਰੀਆਂ ਹਲਦੀ ਜਾਤੀ ਹੋ ਗਈ, ਅਦਰਕ ਹੋ ਗਿਆ, ਜਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਬੂਟਿਆਂ ਦੇ ਥੱਲੇ ਬੀਜ ਸਕਦੇ ਹਾਂ। ਅਤੇ ਕਾਫੀ ਜਾਣੀ ਆਪਣੇ ਵਾਤਾਵਰਨ ਦੇ ਸਭ ਤੋਂ ਜ਼ਿਆਦਾ ਜ਼ਰੂਰੀ ਜੋ ਆਪਾਂ ਨੂੰ ਸਾਹ ਨੇ, ਕਿਉਂਕਿ ਆਪਣੀ ਜਿਹੜੀ ਹਵਾ ਹੈ ਇਹ ਦਿਨ ਪ੍ਰਤੀ ਦਿਨ ਬਹੁਤ ਗੰਧਲੀ ਹੁੰਦੀ ਜਾ ਰਹੀ ਹੈ, ਕਿਉਂਕਿ ਮਸ਼ੀਨਰੀ ਵੱਧ ਰਹੀ ਹੈ, ਇੰਡਸਟਰੀ ਵੱਧ ਰਹੀ ਹੈ ਅਤੇ ਰੁੱਖ ਘੱਟ ਰਹੇ ਨੇ। ਜਿਹੜੇ ਰੁੱਖ ਨੇ ਉਹ ਆਪਣੇ ਦੇਸੀ ਕੁਆਲਿਟੀ ਦੇ ਵੀ ਘੱਟ ਰਹੇ ਨੇ। ਇੱਕ ਤਾਂ ਆਪਾਂ ਨੂੰ ਕੁਦਰਤੀ ਖੇਤੀ 'ਚ ਵਿਰਾਸਤੀ ਦੇਸੀ ਰੁੱਖ ਲਾਉਣੇ ਚਾਹੀਦੇ ਨੇ। ਇਹ ਨਹੀਂ ਹੈਗਾ ਵੀ ਆਪਾਂ ਇਕੱਲੇ ਹੀ ਫਲਦਾਰ ਰੁੱਖ ਲਾ ਲਈਏ, ਆਪਾਂ ਨੂੰ ਇਹ ਵੀ ਤੈਅ ਕਰਨਾ ਚਾਹੀਦਾ ਵੀ ਸਾਡੇ ਕੋਲ ਲੱਕੜ ਵਾਲੇ ਉਹ ਰੁੱਖ ਲਾਉਣੇ ਜ਼ਰੂਰੀ ਨੇ, ਕਿਉਂਕਿ ਬਹੁਤ ਸਾਰੇ ਰੁੱਖ ਨੇ ਜਿਹੜੇ ਲੱਕੜ ਵਾਲੇ ਨੇ, ਬਹੁਤ ਛੇਤੀ ਸਪੀਡ 'ਤੇ ਤਿਆਰ ਹੋ ਜਾਂਦੇ ਨੇ। ਬਾਕੀ ਇਹ ਗੁਣਕਾਰੀ ਨੇ, ਨਿੰਮ ਜਾਤੀ ਆ, ਨਿੰਮਾਂ ਨੂੰ ਵੀ ਲਾਉਣਾ ਚਾਹੀਦਾ। ਜਾਣੀ ਕੋਈ ਪੌਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਸਾਡੇ ਬਜ਼ੁਰਗਾਂ ਨੇ ਲਾਇਆ ਹੋਵੇ, ਉਹ ਸਾਡੇ ਖੇਤ 'ਚ ਨਾ ਹੋਵੇ। ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾ ਕੇ ਸਭ ਤੋਂ ਪਹਿਲਾਂ ਜਿਹੜਾ ਆਪਣੇ ਸਰੀਰ ਲਈ ਜ਼ਰੂਰੀ ਆ ਕੁਦਰਤੀ ਖੇਤੀ ਵਿੱਚ, ਉਹ ਹਵਾ। ਜਦੋਂ ਆਪਾਂ ਖੇਤਾਂ ਜਾਵਾਂਗੇ ਤਾਂ ਆਪਣੀ ਸਿਹਤ ਮਜ਼ਬੂਤ ਹੋਊ, ਸ਼ੁੱਧ ਹਵਾ ਮਿਲੂਗੀ, ਆਕਸੀਜਨ ਮਿਲੂਗੀ। ਅਤੇ ਆਪਾਂ ਜਦੋਂ ਹਵਾ ਗੰਧਲੀ ਹੁੰਦੀ ਹੈ, ਜਿਹੜੀ ਹਵਾ 'ਚ ਆਪਾਂ ਕੈਮੀਕਲ, ਧੂੰਆਂ ਜਾਂ ਬਹੁਤ ਕੁਝ ਮਿਲਿਆ ਹੁੰਦਾ, ਇੱਕ ਹਵਾ ਹੀ ਆ ਜਿਹੜੀ ਚੀਜ਼ ਆਪਾਂ ਦੇਖ ਨਹੀਂ ਸਕਦੇ। ਇਸ ਲਈ ਇਨਸਾਨ ਬਾਕੀ ਚੀਜ਼ਾਂ ਤਾਂ ਵੀ ਇਹ ਸਾਫ਼ ਸੁਥਰੀਆਂ ਨੇ, ਉਹਨਾਂ ਨੂੰ ਦੇਖ ਕੇ ਖਾ ਰਿਹਾ, ਇਹਨਾਂ ਦੀ ਪੈਕਿੰਗ ਵਧੀਆ, ਦੇਖਣ ਨੂੰ ਸੋਹਣੀਆਂ ਲੱਗਦੀਆਂ ਨੇ, ਪਰ ਇਨਸਾਨ ਦੇ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਉਹ ਸਾਹ ਨੇ।
ਤੇ ਸਾਹ ਸਾਡੇ ਜੋ ਹਵਾ, ਆਪਾਂ ਨੂੰ ਉਹਨਾਂ ਵਿੱਚ ਮਿਲੀਆਂ ਹੋਈਆਂ ਗੈਸਾਂ ਦਾ ਨਹੀਂ ਪਤਾ ਲੱਗਦਾ। ਸੋ ਜਿਹੜੀ ਹਵਾ ਦੇ ਵਿੱਚ ਜਾ ਕੇ ਤੁਹਾਡਾ ਥਕੇਵਾਂ ਲਹਿ ਜਾਂਦਾ, ਤੁਸੀਂ ਚੁਸਤੀ ਫੁਰਤੀ 'ਚ ਆ ਜਾਣਾ, ਤੇ ਜਿਹੜੀ ਹਵਾ ਦੇ ਵਿੱਚ ਪੰਛੀਆਂ ਦੀ ਗਿਣਤੀ ਵੱਧ ਆ ਜਿੱਥੇ, ਉਹ ਹਵਾ, ਜਿੱਕਣ ਆਪਣੇ ਪੁਰਾਣੇ ਖੂਹ ਹੁੰਦੇ ਸੀਗੇ, ਖੇਤ, ਜਿੱਥੇ ਰੁੱਖ ਵੱਧ, ਉੱਥੇ ਪੰਛੀਆਂ ਦੀ ਗਿਣਤੀ ਵੀ ਵੱਧ ਹੁੰਦੀ ਆ, ਕਿਉਂ ਪੰਛੀਆਂ ਨੂੰ ਆਪਣੇ ਨਾਲੋਂ ਜ਼ਿਆਦਾ ਪਤਾ ਲੱਗਦਾ ਰਹਿੰਦਾ ਕਿ ਨੇਚਰ ਨਾਲ ਵੱਧ ਜੁੜੇ ਹੋਏ ਨੇ। ਇੱਕ ਪੰਛੀ ਐਸਾ ਜੀਵ ਹੈ ਜਿਹੜਾ ਸੁੰਘ ਕੇ ਖਾਂਦਾ ਤੇ ਇਨਸਾਨ ਆ ਜਿਹੜਾ ਦੇਖ ਕੇ ਖਾਂਦਾ। ਇਸ ਲਈ ਉਹ ਹਵਾ ਨੂੰ, ਉਹ ਚੀਜ਼, ਉਸ ਏਰੀਏ ਦੀ ਵਾਈਬ੍ਰੇਸ਼ਨ ਨੂੰ ਬਹੁਤ ਕੁਝ ਸੁੰਘ ਲੈਂਦੇ ਨੇ, ਇਸ ਲਈ ਉਹ ਨਾਲ ਧਰਤੀ ਨਾਲ ਜੁੜਦੇ ਨੇ। ਸੋ ਆਪਾਂ ਨੂੰ ਰੁੱਖਾਂ ਨੂੰ ਜ਼ਰੂਰ ਆਪਣੀ ਖੇਤੀ 'ਚ ਸ਼ਾਮਲ ਕਰਨਾ ਚਾਹੀਦਾ। ਹਾਂ, ਇਹ ਜ਼ਰੂਰ ਆ ਵੀ ਆਪਾਂ ਕਦੇ ਵੀ ਕਈ ਵਾਰੀ ਕੁਦਰਤੀ ਖੇਤੀ ਵੱਡੇ ਲੈਵਲ ਤੋਂ ਸ਼ੁਰੂ ਕਰ ਲੈਂਦੇ ਹਾਂ, ਫਿਰ ਉਹ ਲੋਟ ਨਹੀਂ ਆਉਂਦੀ ਹੈ, ਕਿਉਂਕਿ ਨਵੀਂ ਖੇਤੀ ਵਿੱਚ ਇਨਸਾਨ ਨੂੰ ਨਦੀਨਾਂ ਤੋਂ ਵੀ ਡਰ ਲੱਗਦਾ, ਕਿਉਂਕਿ ਉਹਨੂੰ ਨਾਲ ਦਿਆਂ ਦਾ ਵੀ ਡਰ ਰਹਿੰਦਾ, ਕਿਉਂਕਿ ਉਹਨੇ ਪਹਿਲਾਂ ਉਸ ਤਰ੍ਹਾਂ ਦੀ ਖੇਤੀ ਮਾਡਲ ਨਾਲ ਜੁੜਿਆ ਹੁੰਦਾ ਜਿਹਦੇ ਵਿੱਚ ਨਦੀਨ ਬਿਲਕੁਲ ਵੀ, ਇੱਕ ਵੀ ਨਦੀਨ ਉੱਗਣਾ ਗਲਤ ਮੰਨਿਆ ਜਾਂਦਾ। ਪਰ ਕੁਦਰਤੀ ਖੇਤੀ ਵਿੱਚ ਇਹ ਨਦੀਨ ਆਪਣੇ ਕੋਈ ਜ਼ਿਆਦਾ ਦੁਸ਼ਮਣ ਨਹੀਂ ਹੁੰਦੇ। ਧਰਤੀ ਦਾ ਇੱਕ ਧਰਤੀ ਨੂੰ ਢੱਕਣ ਦਾ ਸਿਸਟਮ ਹੁੰਦਾ ਕੁਦਰਤ ਵੱਲੋਂ। ਤੇ ਜਦੋਂ ਨਦੀਨ ਤਰ੍ਹਾਂ ਤਰ੍ਹਾਂ ਦੇ ਉੱਗਦੇ ਨੇ ਤਾਂ ਉਹਨਾਂ ਦੇ ਜੜ੍ਹਾਂ, ਪੱਤੇ, ਉਹਨਾਂ ਦਾ ਸਿਸਟਮ ਜੋ ਮਿੱਟੀ ਦੇ ਹਿਸਾਬ ਨਾਲ ਹੈ, ਜਿਹੜੇ ਖੁਰਾਕੀ ਤੱਤਾਂ ਦੀ ਕਮੀ ਹੁੰਦੀ ਹੈ ਜਾਂ ਕੋਈ ਚੀਜ਼ ਦੀ ਮਾਤਰਾ ਵਾਧ ਘਾਟ ਹੋ ਜਾਂਦੀ ਹੈ, ਉਸ ਤਰ੍ਹਾਂ ਮਿੱਟੀ ਵਿੱਚ ਕੁਦਰਤ ਵੱਲੋਂ ਨਦੀਨ ਲੱਖਾਂ ਸਾਲਾਂ ਤੋਂ ਉੱਗ ਰਹੇ ਨੇ, ਇਹ ਅੱਜ ਦੇ ਨਹੀਂ ਹੈਗੇ। ਕਿਉਂਕਿ ਆਪਾਂ ਨੂੰ ਇਹ ਗੱਲ ਦਿਮਾਗ 'ਚ ਫਿੱਟ ਹੋ ਗਈ 1968-65 ਤੋਂ ਬਾਅਦ ਵੀ ਨਦੀਨ ਸਾਡਾ ਦੁਸ਼ਮਣ ਹੈ। ਇਹ ਸਾਡੀਆਂ ਬਹੁਤ ਸਾਰੇ ਨਦੀਨ ਜੜੀਆਂ ਬੂਟੀਆਂ ਨੇ ਜਿਹੜੀਆਂ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਉੱਗਣੀਆਂ ਜ਼ਰੂਰੀ ਨੇ। ਤੇ ਇਹਨਾਂ ਦਾ ਇਹੀ ਹੁੰਦਾ ਵੀ ਜਦੋਂ ਇਹ ਪੌਦੇ ਤੋਂ ਨਦੀਨ ਉੱਚੇ ਹੋ ਗਏ ਤਾਂ ਇਹ ਸੂਰਜ ਦੀ ਰੌਸ਼ਨੀ ਰੋਕ ਦਿੰਦੇ ਨੇ, ਜੇ ਪੌਦਾ ਮਰਨ ਲੱਗਦਾ ਤੇ ਆਪਾਂ ਨੂੰ ਲੱਗਦਾ ਜੀ ਨਦੀਨਾਂ ਨੇ ਫਸਲ ਮਾਰ ਲਈ। ਸੋ ਇੰਨੀ ਕੁ ਕੋਸ਼ਿਸ਼ ਕਰੀਏ ਵੀ ਜਿਹੜਾ ਨਦੀਨ ਆ ਉਹ ਫਸਲ ਨਾਲੋਂ ਉੱਚਾ ਨਾ ਹੋਵੇ ਤੇ ਉਹਦੀ ਰੌਸ਼ਨੀ ਨਾ ਰੋਕੇ ਤੇ ਇੱਕ ਮਲਚਿੰਗ ਦਾ ਰੂਪ ਲੈ ਕੇ ਉਹਤੇ ਕੰਮ ਕਰਦਾ ਰਹੇ। ਸੋ ਕਿਸਾਨ ਵੀਰੋ, ਫਲਦਾਰ ਰੁੱਖ ਲਾਓ, ਛੋਟੇ ਲਾਓ, ਥੋੜ੍ਹੇ ਲਾ ਲਓ। ਜਦੋਂ ਤੁਹਾਨੂੰ ਲੱਗਦਾ ਵੀ ਇਹ ਰੁੱਖ ਆਪਾਂ ਨੂੰ ਆਮਦਨ ਦੇਣ ਲੱਗ ਗਏ ਤਾਂ ਕੁਦਰਤੀ ਖੇਤੀ ਵਿੱਚ ਆਪਾਂ ਨੂੰ ਦੂਜੀ ਕੈਮੀਕਲ ਖੇਤੀ ਜਿਹੜੀ ਹਰੀ ਕ੍ਰਾਂਤੀ ਮਾਡਲ ਆ, ਉਹਦੇ ਨਾਲੋਂ ਵੱਧ ਆਮਦਨ ਹੋ ਸਕਦੀ ਆ। ਕਿਉਂਕਿ ਜੇ ਆਪਾਂ ਇੱਕ ਬੂਟੇ ਦਾ 1000 ਰੁਪਈਆ ਲੈ ਕੇ ਵੀ ਘੱਟ ਤੋਂ ਘੱਟ ਮੰਨੀਏ ਵੀ ਸਾਨੂੰ 1000 ਰੁਪਈਆ ਇਹ ਆਮਦਨ ਦੇ ਸਕਦਾ, ਤਾਂ ਜੇ ਤੁਸੀਂ 100 ਬੂਟਾ ਲਾਇਆ ਤਾਂ 100 ਨੂੰ 1000 ਨਾਲ ਗੁਣਾ ਕਰ ਲਓ ਵੀ ਇੰਨੀ ਸਾਡੀ ਆਮਦਨ ਹੋਣੀ ਤੈਅ ਆ। ਸੋ ਰੁੱਖ ਆਪਾਂ ਨੂੰ ਲੱਕੜ, ਫਰੂਟ ਤੇ ਵਧੀਆ ਮਾਹੌਲ ਦੇਣਗੇ। ਕੁਦਰਤੀ ਖੇਤੀ ਵਿੱਚ ਆਪਾਂ ਨੇ ਪਾਣੀ ਬਚਾਉਣਾ, ਰੁੱਖ ਬਚਾਉਣੇ ਆ, ਪੰਛੀ ਬਚਾਉਣੇ ਆ, ਜਿਹੜੇ ਗੋਬਰ ਭੇਜਦੇ ਨੇ ਆਪਣੇ ਖੇਤਾਂ ਨੂੰ ਸ਼ੁੱਧ, ਪਸ਼ੂ ਬਚਾਉਣੇ ਆ। ਪਸ਼ੂ, ਪੰਛੀ, ਪਾਣੀ ਤੇ ਪੇੜ ਪੌਦੇ, ਇਹ ਚਾਰ ਤਰ੍ਹਾਂ ਦੇ ਸਤੰਭ ਮੰਨੇ ਗਏ ਨੇ ਕੁਦਰਤੀ ਖੇਤੀ ਵਿੱਚ। ਆਪਾਂ ਨੇ ਸਭ ਨੂੰ ਬਚਾਉਣਾ ਤੇ ਵਾਤਾਵਰਨ ਬਚਾ ਕੇ ਜ਼ਹਿਰ ਮੁਕਤ ਭੋਜਨ ਪੈਦਾ ਕਰਕੇ। ਇਹ ਖੇਤੀ ਵਿੱਚ ਕੋਈ ਜ਼ਿਆਦਾ ਮਸ਼ੀਨਰੀ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਅਸੀਂ ਸਾਰਾ ਕੰਮ ਹੱਥੀਂ ਕਰ ਲੈਂਦੇ ਹਾਂ। ਸੋ ਇਹ ਕਿਉਂਕਿ ਖੇਤੀ ਵਿੱਚ ਆਪਣੇ ਇੱਕੋ ਫਸਲ ਤਾਂ ਬੀਜਣੀ ਨਹੀਂ, ਵੱਖ-ਵੱਖ ਫਸਲਾਂ ਨੇ, ਉਸ ਸਮੇਂ ਵੱਖ-ਵੱਖ ਕੰਮ ਕਰਦੇ ਰਹਿੰਦੇ ਹਾਂ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਥੋੜ੍ਹਿਆਂ ਛੋਟਿਆਂ ਤੋਂ ਰੌਸ਼ਨੀ ਦੇ ਹਿਸਾਬ ਨਾਲ ਰੁੱਖ ਲਾ ਕੇ ਆਪਣਾ ਵਾਤਾਵਰਨ ਬਚਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਣੀ ਰਸੋਈ ਵਿੱਚ ਹਰ ਤਰ੍ਹਾਂ ਦਾ ਫਲ ਫਰੂਟ ਖੇਤਾਂ 'ਚੋਂ ਆਵੇ ਤੇ ਜ਼ਹਿਰ ਮੁਕਤ ਹੋਵੇ ਤੇ ਵੱਧ ਸਵਾਦ ਵਾਲਾ ਹੋਵੇ ਤੇ ਸਿਹਤ ਨੂੰ ਕੋਈ ਨੁਕਸਾਨ ਨਾ ਕਰੇ। ਸੋ ਇਹ ਖੇਤੀ ਕੁਦਰਤੀ ਖੇਤੀ 'ਚ ਆਪਾਂ ਨੂੰ ਬੜੇ ਆਰਾਮ ਨਾਲ ਮਿਲ ਸਕਦਾ ਹੈ। ਸੋ ਇਸ ਤਰ੍ਹਾਂ ਦੀ ਖੇਤੀ ਆਪਾਂ ਅਪਣਾ ਸਕਦੇ ਹਾਂ ਤੇ ਰੁੱਖਾਂ ਦਾ ਕੁਦਰਤੀ ਖੇਤੀ ਅਤੇ ਪੰਜਾਬ ਦੇ ਵੱਧ ਰਹੇ ਪ੍ਰਦੂਸ਼ਣ ਵਾਲੇ ਵਾਤਾਵਰਨ ਦੇ ਵਿੱਚ ਰੁੱਖਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਤੇ ਲਾਜ਼ਮੀ ਆ ਤੇ ਆਪਣੇ ਲਈ ਵੀ ਬਹੁਤ ਜ਼ਰੂਰੀ ਹੈ। ਸੋ ਇਹ ਖੇਤੀ ਨਾਲ ਜੁੜੀਏ, ਰੁੱਖ ਲਾਈਏ, ਵਾਤਾਵਰਨ ਬਚਾਈਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।